ਨਮਸਕਾਰ, ਤੁਸੀਂ ਦੇਖ ਰਹੇ ਹੋ ਆਰਕੇ ਇੰਡੀਆ ਨਿਊਜ਼ ਚੌਵੀ। ਪੰਦਰਾਂ ਅਗਸਤ ਬਿਲਕੁਲ ਨਜ਼ਦੀਕ ਆਉਣ ਵਾਲੀ ਹੈ। ਪੰਦਰਾਂ ਅਗਸਤ ਦੇ ਕਾਰਨ ਪੰਜਾਬ ਦੇ ਜਿੰਨੇ ਵੀ ਨਾਕੇ ਹਨ, ਪੂਰੀ ਤਰ੍ਹਾਂ ਤਸੱਲੀ ਬਖਸ਼ ਚੈਕਿੰਗ ਕੀਤੀ ਜਾ ਰਹੀ ਹੈ। ਜ਼ਿਆਦਾ ਕਰਕੇ ਜੋ ਸਰਹੱਦੀ ਏਰੀਏ ਦੇ ਵਿੱਚ ਨਾਕੇ ਹਨ, ਉੱਥੇ ਤਾਂ ਬਿਲਕੁਲ ਢਿੱਲ ਨਜ਼ਰ ਨਹੀਂ ਆਉਂਦੀ। ਤੁਸੀਂ ਦੇਖ ਸਕਦੇ ਹੋ ਤਸਵੀਰਾਂ। ਇਸ ਵਕਤ ਅਸੀਂ ਪਿੰਡ ਖੋਜਕੀ ਚੱਕ ਦੀਆਂ ਤਸਵੀਰਾਂ ਤੁਹਾਨੂੰ ਦਿਖਾਵਾਂਗੇ, ਜੋ ਬਿਲਕੁਲ ਬਾਰਡਰ ਦੇ ਨਜ਼ਦੀਕ ਹੈ ਅਤੇ ਨਾਲ ਹੀ ਜੰਮੂ ਕਸ਼ਮੀਰ ਦਾ ਬਾਰਡਰ ਵੀ ਲੱਗਦਾ ਹੈ। BSF ਅਤੇ ਪੁਲਿਸ ਵੱਲੋਂ ਪੂਰੀ ਤਰ੍ਹਾਂ ਆਉਣ ਜਾਣ ਵਾਲੀ ਗੱਡੀਆਂ ਦੀ ਚੈਕਿੰਗ ਕੀਤੀ ਜਾ ਰਹੀ ਹੈ।
ਤੇ ਜਿਸ ਤਰ੍ਹਾਂ ਕਿ ਤੁਸੀਂ ਜਾਣਦੇ ਹੋ ਕਿ ਵੀ ਪੰਦਰਾਂ ਅਗਸਤ ਬੜਾ ਹੀ ਇੰਪੋਰਟੈਂਟ ਦਿਨ ਹੈ ਤੇ ਪਠਾਨਕੋਟ ਇੱਕ ਸੈਂਸਿਟਿਵ ਜ਼ਿਲ੍ਹਾ, ਤੇ ਇਹਦੇ ਮੱਦੇਨਜ਼ਰ ਅ, ਮਾਨਯੋਗ ਐਸਐਸਪੀ ਸਾਹਿਬ ਦੀ ਡਾਇਰੈਕਸ਼ਨਸ ਤੇ ਪੂਰੇ ਜ਼ਿਲ੍ਹੇ 'ਚ ਹੀ ਜਿਹੜਾ ਪੁਲਿਸ ਦਾ ਬੜਾ ਹੀ ਪੁਖਤਾ ਪ੍ਰਬੰਧ ਆਪਾਂ ਕੀਤਾ। ਸਾਡੇ ਕੋਲੋਂ ਬਾਹਰੋਂ ਐਡੀਸ਼ਨਲ ਫੋਰਸਿਸ ਵੀ ਆਈਆਂ, ਪੈਰਾਮਿਲਟਰੀ ਦੀਆਂ ਹੋਰ ਸਪੈਸ਼ਲਾਈਜ਼ਡ ਟੀਮਸ ਵੀ ਆਈਆਂ। ਆਪਾਂ ਬਾਰਡਰ ਤੇ ਜਿੰਨੇ ਵੀ ਨਾਕੇ ਆ, ਉਹਨਾਂ ਨੂੰ ਬਹੁਤ ਹੀ ਸਟਰੋਂਗਲੀ ਜਿਹੜਾ ਉਹ ਡਿਪਲੋਏ ਕੀਤਾ। ਇਸ ਤੋਂ ਇਲਾਵਾ ਸ਼ਹਿਰ 'ਚ ਵੀ ਆਪਾਂ ਜਿਹੜੀ ਆ ਉਹ ਕਾਫੀ ਜ਼ਿਆਦਾ ਫੋਰਸ ਦੀ ਮੂਵਮੈਂਟ ਵਧਾਈ ਹੈ। ਇਸ ਤੋਂ ਇਲਾਵਾ ਜਿਹੜੇ ਆਪਣੇ ਹੋਰ ਹਿਮਾਚਲ ਨਾਲ ਲੱਗਦੇ ਇਲਾਕੇ ਆ ਤੇ ਇੰਟਰਸਟੇਟ ਨਾਕੇ ਆ, ਉੱਥੇ ਵੀ ਆਪਾਂ ਜਿਹੜੀ ਫੋਰਸ ਦੀ ਜਿਹੜੀ ਗਿਣਤੀ ਆ ਉਹ ਵਧਾਈ ਹੈ ਤੇ ਰੈਗੂਲਰਲੀ ਆਪਾਂ ਸਰਚਿਸ ਵੀ ਕਰ ਰਹੇ ਹਾਂ। ਜਿੱਥੇ ਸਾਨੂੰ ਕੋਈ ਸ਼ੱਕੀ ਬੰਦਾ ਲੱਗਦਾ, ਉਹਦੀ ਗਹਿਨ ਤਲਾਸ਼ੀ ਵੀ ਹੋ ਰਹੀ ਹੈ। ਤੇ ਮੈਂ ਇਹ ਅ, ਸਾਰਿਆਂ ਨੂੰ ਅਸ਼ੋਰ ਕਰਨਾ ਚਾਹੁੰਦਾ ਕਿ ਵੀ ਜਿਹੜੀ ਅ, ਪਠਾਨਕੋਟ ਪੁਲਿਸ ਆ, ਉਹ ਪੂਰੀ ਮਿਹਨਤ ਨਾਲ ਤੇ ਤਨਦੇਹੀ ਨਾਲ ਜਿਹੜਾ ਉਹ ਕਿ ਵੀ ਸਿਕਿਉਰਿਟੀ ਦਾ ਅਰੇਂਜਮੈਂਟ ਕਰ ਰਹੀ ਹੈ ਤੇ ਆਪਾਂ ਇਹ ਇਨਸ਼ੋਰ ਕਰਾਂਗੇ ਕੋਈ ਵੀ ਇੱਦਾਂ ਦੀ ਅਣਸੁਖਾਵੀਂ ਘਟਨਾ ਇੱਥੇ ਨਾ ਵਾਪਰੇ ਤੇ ਆਪਾਂ ਜਿਹੜੀ ਸਿਕਿਉਰਿਟੀ ਹੈ ਪਠਾਨਕੋਟ ਦੀ, ਉਹ ਬਿਲਕੁਲ ਚਾਕ ਚੌਬੰਦ ਤੇ ਮੁਸਤੈਦ ਰੱਖੀਏ। ਜੀ, ਸਾਡੇ ਕੋਲ ਤਕਰੀਬਨ ਦਸ ਨਾਕੇ ਇੰਟਰਸਟੇਟ ਲੱਗੇ ਆ ਅਲੱਗ-ਅਲੱਗ ਜਗ੍ਹਾਵਾਂ ਤੇ, ਤੇ ਇਹਨਾਂ ਤੇ ਸਫੀਸ਼ੀਐਂਟ ਫੋਰਸ ਜਿਹੜੀ ਆ ਉਹ ਤੈਨਾਤ।